ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਜ ਤੁਸੀਂ ਸੈਨੀਟੇਸ਼ਨ ਡਿਪਾਰਟਮੈਂਟ 'ਚ ਆਏ ਹੋ, ਕੀ ਕਾਰਨ ਹੈ ਜੀ ਇੱਥੇ ਆਏ?
ਸਰ, ਕਾਰਨ ਇਹ ਆ ਵੀ ਅਸੀਂ ਖੇਤੀ ਛੱਡ ਕੇ ਖੇਤੀ ਨਾਲ ਕਰਦੇ ਨਾਲ ਸਹਾਇਕ ਧੰਦਾ ਅਸੀਂ ਟਿੱਪਰਾਂ ਦਾ ਕੰਮ ਕਰਨ ਲੱਗੇ ਸੀ, ਪਰ ਸਾਨੂੰ ਇਹ ਮਹਿਕਮਾ ਇੰਨਾ ਤੰਗ ਕਰ ਰਿਹਾ, ਇੰਨਾ ਪਰੇਸ਼ਾਨ ਕਰ ਰਿਹਾ। ਸਾਨੂੰ ਵੀਰਵਾਰ ਨੂੰ ਕਹਿੰਦੇ ਨੇ ਗੱਡੀ ਰੋਕ ਕੇ ਵੀ ਸਰ ਨੂੰ ਮਿਲੋ, ਅੱਜ ਤੁਹਾਨੂੰ ਚੇਤਾਵਨੀ ਦੇ ਰਹੇ ਹਾਂ, ਐਕਸ਼ਨ ਸਾਹਿਬ ਨੂੰ ਮਿਲੋ। ਅਸੀਂ ਦੂਏ ਦਿਨ ਐਕਸ਼ਨ ਸਾਹਿਬ ਨੂੰ ਮਿਲਦੇ ਹਾਂ ਸ਼ੁੱਕਰਵਾਰ ਨੂੰ, ਤਾਂ ਸਰ ਨਹੀਂ ਮਿਲਦੇ, ਇਹਨਾਂ ਦਾ ਕੋਈ ਨਹੀਂ ਮਿਲਦਾ, ਨਾ ਸਾਡਾ ਕੋਈ ਫੋਨ ਚੱਕਦਾ। ਹੁਣ ਇਹ ਕਾਹਤੋਂ ਮਿਲਣਾ ਚਾਹੁੰਦੇ ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਜੀ। ਪਰ ਸ਼ੁੱਕਰਵਾਰ ਨੂੰ ਜਦੋਂ ਸਾਨੂੰ ਕੋਈ ਮਿਲਿਆ ਨਹੀਂ, ਅਸੀਂ ਉਰੋਂ ਬਾਗੇ ਤਾਂ ਸਾਹਿਬ ਨੂੰ ਸਾਡੀ ਉਹੀ ਗੱਡੀ ਫੜ ਲਈ ਸਾਡੀ।
ਠੀਕ ਹੈ।
ਤੇ ਚੱਕ ਕੇ ਅਸੀਂ ਇਹਨਾਂ ਨੂੰ ਕਿਹਾ ਵੀ ਇਹ ਸਾਨੂੰ ਜੁਰਮਾਨਾ ਲਾ ਦਿਓ ਮੌਕੇ ਤੇ, ਵੀ ਜਿਹੜਾ ਵੀ ਜੁਰਮਾਨਾ ਬਣਦਾ ਲਾਓ, ਅਸੀਂ ਭਰਾਂਗੇ ਜੇ ਸਾਡੇ 'ਚ ਗਲਤੀ ਆ, ਕਾਗਜ਼ ਪੱਤਰ ਵੀ ਦਿਖਾਵਾਂਗੇ ਤੁਹਾਨੂੰ। ਹੁਣ ਗੱਡੀ 'ਚ ਤਾਂ ਦੇਖੋ ਜੀ, ਟਿੱਪਰ 'ਚ ਤਾਂ ਕਾਗਜ਼ ਪੱਤਰ ਹਰ ਟਾਈਮ ਹੁੰਦੇ ਨਹੀਂ ਹੈਗੇ ਵੀ ਮਿੱਟੀ ਦੇ ਕੰਮ ਕਰਕੇ। ਤੇ ਇਹ ਕਹਿੰਦੇ ਵੀ ਸੋਮਵਾਰ ਨੂੰ ਆ ਜਾਓ, ਸੋਮਵਾਰ ਨੂੰ ਕਾਗਜ਼ ਪੱਤਰ ਲੈ ਕੇ ਆਓ, ਤੁਹਾਡੀ ਛੱਡ ਦਾਂਗੇ ਗੱਡੀ, ਛੱਡ ਦਾਂਗੇ, ਬਿਨਾਂ ਜੁਰਮਾਨਾ ਭਰਾਏ ਛੱਡ ਦਾਂਗੇ। ਤਾਂ ਇਹਨਾਂ ਨੇ ਨਾਭੇ ਉੱਥੇ ਆਪਣੀ ਕੋਤਵਾਲੀ 'ਚ ਲਾਤਾ, ਗੱਡੀ ਲਾਤੀ ਭਰੀ ਭਰਾਈ ਉਹ। ਤੇ ਅਸੀਂ ਸੋਮਵਾਰ ਨੂੰ ਕੱਲ੍ਹ ਆਏ ਹਾਂ, ਤਾਂ ਕੱਲ੍ਹ ਐਕਸ਼ਨ ਸਾਹਿਬ ਕਹਿੰਦੇ ਅਸੀਂ ਢਿੱਲੇ ਹਾਂ। ਤੇ ਗੁਲਾਟੀ ਸਾਹਿਬ ਨੇ ਜਿਹੜੇ SDO, ਉਹਨਾਂ ਨੂੰ ਅਸੀਂ ਮੁਆਇਨਾ ਕਰਾਇਆ, ਉਹਨੂੰ ਅਸੀਂ ਪਰਮਿਸ਼ਨ ਦਿਖਾਈ ਆ ਤੇ ਜਿਹੜੀ ਉੱਥੇ ਦੀ ਰਿਐਲਿਟੀ ਆ ਭਰੀ ਆ, ਜਿੱਥੇ ਕੰਮ ਕਰ ਰਿਹਾ ਉਹ ਵੀ ਦਿਖਾਇਆ। ਤੇ ਉਹਨਾਂ ਨੇ ਮੌਕੇ ਜਾ ਕੇ ਵੀਡੀਓ ਬਣਾ ਕੇ ਐਕਸ਼ਨ ਸਾਹਿਬ ਨੂੰ ਭੇਜਣੇ ਤੇ ਕਿਹਾ ਵੀ ਇਹ ਕੰਮ ਜਾਇਜ਼ ਆ, ਠੀਕ ਆ।
ਟਿੱਪਰ ਚਲਾਉਂਦੇ ਹੋ ਤੁਸੀਂ?
ਹਾਂਜੀ, ਆ ਸਾਡਾ ਟਿੱਪਰ ਚੱਲ ਨਹੀਂ ਜੀ।
ਅੱਛਾ ਜੀ, ਕੀ ਕਾਰਨ ਹੈ ਜੀ ਵੀ ਉਹਨਾਂ ਨੇ ਰੋਕਿਆ ਕਿਉਂ ਤੁਹਾਨੂੰ?
ਉਹ ਕਹਿੰਦੇ ਵੀ ਸੋ ਤੁਸੀਂ ਪਰਮਿਸ਼ਨ ਦਿਖਾਵੋ।
ਤੁਹਾਡੇ ਕੋਲ ਪਰਮਿਸ਼ਨ ਨਹੀਂ?
ਮੌਕੇ ਤੇ ਹੈ ਨਹੀਂ ਤੀ, ਤੇ ਸਾਨੇ ਕੱਲ੍ਹ ਲਿਆ ਕੇ ਉਹਨੂੰ ਕਿ ਸੋਮਵਾਰ ਨੂੰ ਆਓ, ਸੋਮਵਾਰ ਨੂੰ ਤੁਹਾਡਾ ਟਿੱਪਰ ਛੱਡ ਦਾਂਗੇ। ਅਸੀਂ ਸਾਰਾ ਕੁਛ ਲਿਆ ਕੇ ਦੇਤਾ, ਉਹ ਜਿੱਥੇ ਪਾ ਰਹੇ ਆ ਉਹਦੀ ਪਰਮਿਸ਼ਨ ਆ, ਕਿਉਂਕਿ ਉਹਦੇ ਪਾਰਕ ਦਾ ਰੋਡਾਂ ਦਾ ਕੰਮ ਚੱਲ ਰਿਹਾ। ਤੇ ਇਹ ਕੱਲ੍ਹ ਦੇ ਸਾਨੂੰ ਬਦੀਨ ਕਰ ਰਹੇ ਨੇ, ਛੱਡ ਦਾਣੇ ਆ, ਕੱਲ੍ਹ ਨੂੰ ਛੱਡ ਦਾਣੇ ਆ, ਐਂ ਕਰ ਦਾਣੇ ਆ। ਸਾਨੇ ਕਿਹਾ ਵੀ ਸਾਡੇ ਤੋਂ ਜ਼ਿਆਦਾ ਜੁਰਮਾਨਾ ਭਰਾ ਦਿਓ ਜਾਂ ਸਾਡੀ ਗੱਡੀ ਛੱਡ ਦਿਓ, ਪਰਮਿਸ਼ਨ ਸਾਡੇ ਲਈ ਹੈਗੀ ਆ। ਹੁਣ ਇਹ ਕਾਹਤੋਂ ਨਹੀਂ ਛੱਡ ਰਹੇ, ਕੀ ਇਹ ਭਾਲਦੇ ਨੇ ਸਾਤੋਂ, ਸਾਨੂੰ ਨਹੀਂ ਪਤਾ।
ਕਿਸੇ ਅਧਿਕਾਰੀ ਨੇ ਮੌਕੇ ਤੇ ਜਾ ਕੇ ਦੇਖਿਆ ਵੀ ਹੈਗਾ ਜੀ?
ਹਾਂਜੀ, SDO ਸਾਹਿਬ ਨੇ, ਗੁਲਾਟੀ ਸਾਹਿਬ ਨੇ ਦੇਖਿਆ ਪੈਲਸ ਜਾ ਜਾ ਕੇ, ਜਿੱਥੇ ਕੰਮ ਚੱਲ ਰਿਹਾ, ਉੱਥੇ ਪਾਰਕ ਦਾ ਕੰਮ ਚੱਲ ਰਿਹਾ, ਜਿਹੜਾ ਥੋੜ੍ਹੇ ਬਹੁਤ 10 ਕੁ ਗੱਡੀਆਂ ਗਿਰਨ ਵਾਲੀਆਂ ਤੀਆਂ, ਉਹ ਗੇਰ ਰਹੇ ਤੇ ਅਸੀਂ, ਤੇ ਸਾਡਾ ਟਰੈਕਟਰ ਅੱਜ ਵੀ ਚੱਲ ਰਿਹਾ, ਰੋਡ ਬਣ ਰਹੇ ਨੇ, ਜਿੱਥੋਂ ਚੱਕ ਰਹੇ ਮਿੱਟੀ ਉਹਦੀ ਵੀ ਪਰਮਿਸ਼ਨ ਹੈਗੀ ਆ। ਪਰ ਹੁਣ ਜੇ ਸਾਨੂੰ ਇੰਨਾ ਕੁਛ ਹੋਣ ਦੇ ਬਾਅਦ ਵੀ ਬਦੀਨ ਕਰਾਇਆ ਜਾ ਰਿਹਾ, ਤਾਂ ਇਹਦਾ ਇਹ ਹਾਲਾਤ ਆ ਵੀ ਅਸੀਂ ਫਿਰ ਪੰਜਾਬ ਛੱਡ ਕੇ ਵਗ ਜਾਈਏ ਜਾਂ ਦੇਸ਼ ਛੱਡ ਕੇ ਵਗ ਜਾਈਏ, ਕਿਉਂਕਿ ਸਾਨੂੰ ਜਾਂ ਰੋਜੀ ਰੋਟੀ ਕਮਾਉਣ ਵਾਸਤੇ ਸਾਨੂੰ ਇਹ ਇੰਨਾ ਜ਼ਿਆਦਾ ਤੰਗ ਕਰਿਆ। ਹੁਣ ਸਾਡੇ ਤੋਂ ਕਿੰਨੇ ਲੱਖ ਭਾਲ ਰਹੇ ਨੇ ਕੀ, ਪਰ ਅੱਜ ਤਾਂ ਭਰ ਨਹੀਂ ਸਕਦੇ। ਹਾਰ ਕੇ ਸਾਨੂੰ ਯੂਨੀਅਨ ਦਾ ਸਹਾਰਾ ਲੈਣਾ ਪਿਆ ਵੀ ਸਾਡੇ ਨਾਲ ਇੰਨਾ ਨਜਾਇਜ਼ ਹੋ ਰਿਹਾ ਵੀ ਸਾਨੂੰ ਤਾਂ ਇਹ ਕੰਮ ਕਰਨ ਹੀ ਨਹੀਂ ਦੇ ਰਹੇ। ਤਾਂ ਜਦੋਂ ਸਾਡੇ ਪ੍ਰਧਾਨ ਜੀ ਨੇ ਉਹਨਾਂ ਨੂੰ ਸਵਾਲ ਜਵਾਬ ਕਰੇ ਨੇ ਵੀ ਪਹਿਲਾਂ ਤਾਂ ਰਿਐਲਿਟੀ ਤੇ ਦੱਸੋ ਵੀ ਕਿੱਥੇ ਲਿਖਿਆ ਵੀ ਐਕਸਪਾਇਰੀ ਡੇਟ ਆ, ਤੇ ਉਹ SDO action ਸਾਹਿਬ ਕੋਈ ਜਵਾਬ ਨਹੀਂ ਦਿੰਦੇ ਤੇ ਉਹ ਕਮਰੇ ਚੋਂ ਲਿਕੜ ਕੇ ਭੱਜ ਗਏ ਨੇ।
ਮੰਗ ਕੀ ਕਰਦੇ ਆ? ਕਿਹੜੀ ਪਰਮਿਸ਼ਨ ਮੰਗਦੇ ਆ ਤੁਹਾਡੇ ਤੋਂ, ਕੀ ਕਹਿੰਦੇ ਹੈਗੇ?
ਸਾਨੂੰ ਤਾਂ ਜੀ ਹੁਣ ਤਾਂ ਇਹ ਕਹਿਣ ਲੱਗ ਗਏ ਨੇ ਪਰਮਿਟ ਦਿਖਾਓ। ਪਰਮਿਟ ਆਪਣਾ ਪੁਲਿਸ ਮਹਿਕਮੇ ਦਾ ਉਹ ਆ ਜੀ, ਟ੍ਰੈਫਿਕ ਪੁਲਿਸ ਮੰਗੂਗੀ। ਇਹ ਹੁਣ ਰਿਐਲਿਟੀ ਤੋਂ ਵੀ ਭੱਜ ਗਏ, ਪਰਮਿਸ਼ਨ ਤੋਂ ਵੀ ਭੱਜ ਗਏ, ਸਾਰੇ ਕਾਗਜ਼ ਦਿਖਾਤੇ ਇਹਨਾਂ ਨੂੰ।
ਠੀਕ ਹੈ।
ਤੇ ਸਾਨੂੰ ਇੰਨੇ 6 ਦਿਨ ਹੋ ਗਏ ਬਦੀਨ ਕਰ ਰਹੇ, ਸਾਡਾ ਕਈ ਲੱਖ ਦਾ ਨੁਕਸਾਨ ਕਰਤਾ ਇਹਨਾਂ ਨੇ। ਜਿਹੜੇ ਪੈਲਸ 'ਤੇ ਮਿੱਟੀ ਪੈਣੀ ਆ, ਜਿੱਥੇ ਕੰਮ ਚੱਲ ਰਿਹਾ, ਉਹਦੀ ਰਿਐਲਿਟੀ ਆ ਪਈ ਆ ਮੇਰੇ ਲਵੇ, ਤੇ ਉਹਨਾਂ ਦਾ ਜਿਹੜਾ ਨੁਕਸਾਨ ਆ ਉਹ ਰਿਹਾ ਅੱਡ ਹੈ। ਇਹ ਉਰੇ ਬਿਜ਼ਨਸ ਨਹੀਂ ਕਰਨ ਦੇ ਰਹੇ ਕਿਸੇ ਨੂੰ, ਕੰਮ ਹੀ ਨਹੀਂ ਕਰਨ ਦੇ ਰਹੇ। ਸਾਡੇ ਲਈ ਇੱਕ ਇੱਕ ਦੋ ਦੋ ਟਿੱਪਰ ਆ।
ਸਾਡਾ ਤਾਂ ਇਹ ਹਾਲਾਤ ਕਰਕੇ ਵੀ ਤੁਸੀਂ ਟਿੱਪਰਾਂ ਨੂੰ ਅੱਗ ਲਾ ਦਿਓ। ਸਾਡੇ ਨਾਲ ਤਾਂ ਇਹ ਬਣ ਰਹੀ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਟਿੱਪਰ ਛੱਡਿਆ ਜਾਵੇ। ਸਾਡੇ ਕਾਗਜ਼ ਪੂਰੇ ਨੇ। ਜੇ ਸਾਡਾ ਥੋੜ੍ਹਾ ਬਹੁਤ ਜੁਰਮਾਨਾ ਲੱਗ ਰਿਹਾ, ਪਰ ਹੁਣ ਅਸੀਂ ਜੁਰਮਾਨਾ ਦੇਣਾ ਨਹੀਂ। ਪਹਿਲਾਂ ਅਸੀਂ ਦੇ ਰਹੇ ਤੇ ਹੁਣ ਅਸੀਂ ਦੇਣਾ ਨਹੀਂ। ਅਸੀਂ ਤਾਂ ਬਾਈ ਬਿਨਾਂ ਸ਼ਰਤਾਂ ਤੋਂ ਸਾਡਾ ਆਪਦਾ ਟਿੱਪਰ ਰਿਹਾ ਕਰਾਉਣਾ ਚਾਹੁੰਦੇ ਹਾਂ। ਤੇ ਅੱਗੇ ਤੋਂ ਜੇ ਸਾਡੇ 'ਚ ਕੋਈ ਗਲਤੀ ਆਉਂਦੀ ਆ, ਸਾਡੇ ਅਸੀਂ ਕਾਗਜ਼ ਪੱਤਰ ਨਹੀਂ ਪੂਰੇ, ਤਾਂ ਸਾਡੇ ਤੇ ਐਕਸ਼ਨ ਲੈਣ, ਸਾਡੇ ਜੁਰਮਾਨੇ ਲਾਉਣੇ। ਸਾਨੂੰ ਜੁਰਮਾਨਾ ਵੀ ਨਹੀਂ ਦੱਸ ਰਹੇ ਹੈਗੇ ਕੀ ਲਾਉਣਾ ਆ। ਅੱਜ ਪ੍ਰਧਾਨ ਸਾਹਿਬ ਨੇ ਪੁੱਛਿਆ ਵੀ ਜੁਰਮਾਨਾ ਦੱਸੋ ਕੀ ਆ, ਤੇ ਇਹਨਾਂ ਦਾ ਮੂੰਹ 'ਚੋਂ ਬੋਲ ਨਹੀਂ ਨਿਕਲਿਆ। ਨਾ ਸਾਡੇ ਕੋਈ ਪਰਚਾ ਕੱਟ ਰਹੇ, ਨਾ ਸਾਨੂੰ ਕੁਛ ਹੋਰ ਕਰ ਰਹੇ, ਸਾਡੇ ਕੋਈ ਤਾਂ ਕਾਰਵਾਈ ਕਰਨ ਇਹ।
ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ BKU ਕ੍ਰਾਂਤੀਕਾਰੀ ਪਟਿਆਲਾ। ਤੇ
ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ ਜੀ ਇੱਥੇ ਪਹੁੰਚਣ ਦਾ?
ਹਾਂ, ਸਾਡੇ ਗੁਆਂਢੀ ਪਿੰਡ ਤੋਂ ਮੁੰਡੇ ਨੇ, ਇਹਨਾਂ ਨੇ ਜਦੋਂ ਖੇਤੀ ਧੰਦੇ 'ਚ ਕੁਛ ਬਚਦਾ ਨਾ ਦਿਸਿਆ ਤਾਂ ਇਹਨਾਂ ਨੇ ਟਿੱਪਰਾਂ ਦਾ ਜਿਹੜਾ ਕੰਮ ਆ, JCB ਦਾ ਕੰਮ ਆ ਜਿਹੜਾ, ਉਹ ਸਟਾਰਟ ਕੀਤਾ, ਥੋੜ੍ਹੇ ਸਮੇਂ ਤੋਂ ਹੀ ਕੀਤਾ। ਤੇ ਇੱਥੋਂ ਦਾ ਜਿਹੜਾ ਇਹ ਡਿਪਾਰਟਮੈਂਟ ਹੈ, ਵਿਭਾਗ ਆ ਮਾਈਨਿੰਗ ਵਾਲਾ ਜਿਹਨੂੰ ਕਹਿੰਦੇ ਆ ਅਸੀਂ, ਇਹਨਾਂ ਨੇ ਇੱਕ ਹਫ਼ਤੇ ਤੋਂ ਵੱਧ ਸਮੇਂ ਤੋਂ ਇਹਨਾਂ ਨੂੰ, ਮੁੰਡਿਆਂ ਨੂੰ, ਨੌਜਵਾਨਾਂ ਨੂੰ, ਸਾਡਿਆਂ ਨੂੰ ਤੰਗ ਕਰ ਰਹੇ ਆ ਤੇ ਵਾਰ-ਵਾਰ ਇਹ ਆਪਦੇ ਦਫ਼ਤਰ ਬੁਲਾਉਂਦੇ ਆ ਤੇ ਜਦੋਂ ਦਫ਼ਤਰ ਇਹ ਆਉਂਦੇ ਆ ਤਾਂ ਮਿਲਦੇ ਨਹੀਂ। ਅਸਲ 'ਚ ਉਹਦਾ ਮਿਲਣ ਦਾ ਕਾਰਨ ਜਾਂ ਇਹਨਾਂ ਦੇ ਬੁਲਾਉਣ ਦਾ ਕਾਰਨ ਇੱਕ ਹੈ ਕਿ ਤੁਸੀਂ ਸਾਡੇ ਨਾਲ ਜਿਹੜੀ ETCT ਹੈ, ਜਿਹੜਾ ਲੈਣ ਦੇਣਾ ਟੇਬਲ ਥੱਲੇ ਹੁੰਦਾ ਹੈ, ਵੀ ਸਾਡੇ ਨਾਲ ਉਹ ਕਰੋ। ਤੇ ਚਲੋ ਇਹ ਆਉਂਦੇ ਆ ਜਦੋਂ ਮੁੰਡੇ ਤਾਂ ਉਹ ਇੱਥੇ ਮਿਲਦੇ ਨਹੀਂ ਉਹਨਾਂ ਨੂੰ। ਤੇ ਕਾਰਨ ਉਹਦਾ ਇਹ ਆ ਵੀ ਇਹਨਾਂ ਨੂੰ ਅਸੀਂ ਹੈਰਾਨ ਕਰੀਏ, ਕਿਉਂਕਿ ਜਿੰਨਾ ਪਾਰਟੀ ਨੂੰ ਹੈਰਾਨ ਕਰਦੇ ਆ, ਓਨਾ ਰੇਟ ਉਹਦਾ ਵੱਧਦਾ। ਕਿਉਂਕਿ ਹਰ ਬੰਦੇ ਨੂੰ ਇਹ ਹੁੰਦਾ ਵੀ ਯਾਰ ਮੈਂ ਇੱਥੇ ਨਾ ਉਲਝਾਂ, ਮੈਂ ਆਪਦੇ ਕੰਮ ਧੰਦਿਆਂ 'ਚ ਲੱਗਿਆ ਰਹਾਂ। ਤੇ ਇਹਨਾਂ ਨੇ 6 ਦਿਨ ਪਹਿਲਾਂ ਟਿੱਪਰ ਚੱਕਿਆ ਤੇ ਉਹ ਮੁੰਡੇ ਮੌਕੇ ਤੇ ਉਹਦਾ ਜਿਹੜਾ ਜੁਰਮਾਨਾ ਉਹ ਭਰਨ ਲਈ ਤਿਆਰ ਆ। ਤੇ ਉਹ ਕਹਿੰਦੇ ਵੀ ਸਾਨੂੰ ਤੁਸੀਂ ਜੁਰਮਾਨਾ ਦੱਸੋ ਤੇ ਕਿਹੜੀ ਉਹਦੇ 'ਚ ਤੁਸੀਂ ਸਾਨੂੰ ਜੁਰਮਾਨਾ ਲਾਓਗੇ। ਸਾਡਾ ਕੋਈ ਓਵਰਲੋਡ ਦਾ ਤਾਂ ਉਹ ਦੱਸੋ, ਤੇ ਅਸੀਂ ਜਿੱਥੋਂ ਮਿੱਟੀ ਪੱਟ ਰਹੇ ਹਾਂ ਉਹ ਕਾਗਜ਼ ਦੇਖ ਲਓ, ਤੇ ਜਿੱਥੇ ਅਸੀਂ ਸਿੱਟ ਰਹੇ ਹਾਂ ਉਹ ਦੇਖ ਲਓ। ਪਰ ਇਹ ਕਹਿੰਦੇ ਵੀ ਨਹੀਂ, ਜਿੱਥੇ ਤੁਸੀਂ ਮਿੱਟੀ ਸੁੱਟਦੇ ਹੋ, ਉਹ ਮੁੰਡਿਆਂ ਨੇ ਕਾਗਜ਼ ਵੀ ਤੁਹਾਨੂੰ ਦਿਖਾਇਆ, ਤੇ ਉਹਦੇ 'ਚ ਉਹ ਕਹਿੰਦੇ ਵੀ ਇਹ ਪਿਛਲੇ ਸਾਲ ਦਾ। ਤੇ ਚਲੋ ਜਦੋਂ ਅਸੀਂ, ਸਾਡੇ ਕੋਲੇ ਇਹਨਾਂ ਨੇ ਗੱਲ ਕੀਤੀ ਵੀ ਪ੍ਰਧਾਨ ਜੀ, ਸਾਡਾ ਤਾਂ 6 ਦਿਨ ਹੋ ਗਏ, ਸਾਡਾ ਬਹੁਤ ਨੁਕਸਾਨ ਹੋ ਗਿਆ ਤੇ ਅਸੀਂ ਹਜ਼ਾਰਾਂ ਹੀ ਰੁਪਈਏ ਨੇ ਜਿਹੜੇ ਕਮਾਉਣੇ ਹੁੰਦੇ ਨੇ ਤੇ ਲੱਖਾਂ ਕਰੋੜਾਂ ਰੁਪਈਏ ਦਾ ਅਸੀਂ ਕਰਜ਼ਾ ਲਿੱਤਾ ਪਿਆ ਫਾਈਨੈਂਸ ਕੰਪਨੀਆਂ ਤੋਂ, ਵੀ ਅਸੀਂ ਉੱਜੜ ਜਾਂਗੇ, ਸਾਨੂੰ ਕੁਛ ਕਿਤੇ ਗਲਤ ਸਟੈਪ ਨਾ ਚੱਕਣਾ ਪੈ ਜੇ, ਵੀ ਤੁਸੀਂ ਆ ਕੇ ਸਾਡੀ ਗੱਲ ਸੁਣੋ, ਘੱਟੋ ਘੱਟ ਸਾਡੀ ਮਦਦ ਕਰੋ ਇਸ ਮਾਮਲੇ ਤੇ, ਸਾਡਾ ਟਿੱਪਰ ਛਡਾਓ। ਚਲੋ ਜਦੋਂ ਅਸੀਂ ਆ ਕੇ ਇੱਥੇ ਐਕਸੀਅਨ ਸਾਹਿਬ ਨੂੰ ਮਿਲੇ ਤੇ ਉਹਨੂੰ ਰਿਕੁਐਸਟ ਕੀਤੀ ਵੀ ਐਵੇਂ ਤੁਸੀਂ ਨਾ ਹੈਰਾਨ ਕਰੋ, ਜੇ ਤੁਹਾਡਾ ਕੋਈ ਕਾਗਜ਼ ਪੱਤਰ ਨਹੀਂ ਬਣਿਆ ਪਿਆ ਤਾਂ ਸਾਨੂੰ ਦੱਸ ਦਿਓ।
ਤੇ ਕਹਿੰਦੇ ਜੀ ਇਹ ਕਾਗਜ਼ ਤਾਂ ਇਹਨਾਂ ਕੋਲੇ ਹੈ ਹੀ ਨਹੀਂ। ਤੇ ਅਸੀਂ ਇਹਨਾਂ ਮੁੰਡਿਆਂ ਨੂੰ ਪੁੱਛਿਆ ਵੀ ਲਿਆਓ ਦਿਖਾਓ ਕਾਗਜ਼, ਇਹਨਾਂ ਨੇ ਕਾਗਜ਼ ਦਿਖਾਤੇ। ਤੇ ਇਹ ਕਹਿੰਦੇ ਵੀ ਇਹ ਤਾਂ ਇੱਕ ਸਾਲ ਪਹਿਲਾਂ ਦੇ ਨੇ। ਚਲੋ ਮੈਂ ਕਿਹਾ ਐਕਸੀਅਨ ਸਾਹਿਬ ਠੀਕ ਹੈ ਵੀ ਤੁਹਾਡੀ ਗੱਲ ਸਾਲ ਪਹਿਲਾਂ ਦੇ ਨੇ, ਕੀ ਇਹਦੇ ਤੇ ਲਿਖਿਆ ਹੋਇਆ ਵੀ ਤੁਸੀਂ ਸਾਲ ਬਾਅਦ ਨਹੀਂ ਮਿੱਟੀ ਪਾਉਂਗੇ?
ਹਾਂ।
ਉਹ ਤਾਂ ਵੱਡਾ ਪ੍ਰੋਜੈਕਟ ਆ, ਕੰਮ ਚੱਲ ਰਿਹਾ। ਤੇ ਉਹ 2 ਸਾਲ 'ਚ ਪੂਰਾ ਹੁੰਦਾ, 3 'ਚ ਪੂਰਾ ਹੁੰਦਾ, 4 'ਚ ਪੂਰਾ ਹੁੰਦਾ, ਸਾਨੂੰ ਕੀ ਪਤਾ। ਤੇ ਅਸੀਂ ਉਹਦੇ ਮੁਤਾਬਕ ਅਗਲੇ ਦੇ ਮਿੱਟੀ ਪਾਉਣ ਲੱਗ ਗਏ। ਤੇ ਜਿੱਥੋਂ ਲੈ ਕੇ ਆਉਣੇ ਆ ਉਹ ਮੁੰਡੇ ਦਿਖਾ ਰਹੇ ਆ ਵੀ ਭਾਈ ਅਸੀਂ ਆਹ ਮਨਜ਼ੂਰੀ ਲਈ ਹੋਈ ਆ, ਇੱਥੋਂ ਅਸੀਂ ਮਿੱਟੀ ਚੱਕਦੇ ਆ।
ਹਾਂਜੀ।
ਕਹਿੰਦਾ ਨਾ ਜੀ। ਚਲੋ ਅਸੀਂ ਕਿਹਾ ਵੀ ਠੀਕ ਆ ਤੇਰੀ ਗੱਲ, ਨਾ ਜੀ ਤਾਂ ਨਾ ਜੀ ਆ, ਜੇ ਤੁਸੀਂ ਨਹੀਂ ਛੱਡਦੇ। ਕਹਿੰਦਾ ਨਹੀਂ ਛੱਡਦੇ। ਤੇ ਸਾਨੇ ਕਿਹਾ ਵੀ ਫਿਰ 6 ਦਿਨ ਹੋ ਗਏ ਅੱਜ, 6 ਦਿਨਾਂ ਦੇ ਵਿੱਚ ਟਿੱਪਰ ਦਾ ਤੁਸੀਂ ਕਿਹੜੀ ਹੈਸੀਅਤ 'ਚ ਰੱਖ ਰੱਖਿਆ ਆਪਦੇ ਕਬਜ਼ੇ 'ਚ, ਕਿਵੇਂ ਥਾਣੇ ਬੰਦ ਕਰਤੇ ਆ? 6 ਦਿਨ ਤਾਂ ਤੁਹਾਡੇ ਕੋਲ ਅਧਿਕਾਰ ਹੈ ਨਹੀਂ ਕਿਸੇ ਉਹ ਚੀਜ਼ ਤੋਂ ਰੱਖਣ ਤੋਂ। ਤੁਸੀਂ ਜੁਰਮਾਨਾ ਲਾਓ, ਨਹੀਂ ਭਰਨਗੇ ਅਗਲਾ ਉਹਦਾ ਖੜਾ ਰਹੂਗਾ। ਤੇ ਨਾਲੇ ਉਹਨਾਂ ਨੂੰ ਅਸੀਂ ਇੱਕ ਐਲਾਨ ਵੀ ਕਰਕੇ ਗਏ ਆ ਵੀ ਜੇ ਤੁਸੀਂ ਅੱਜ ਤੋਂ ਬਾਅਦ ਹੁਣ ਜੇ ਜੁਰਮਾਨਾ ਕੱਟੋਗੇ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਜੇ ਸਾਡੇ ਇਹਨਾਂ ਨੌਜਵਾਨਾਂ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ ਜੇ ਕਿਸੇ ਨਾਲ 19-21 ਗੱਲ ਹੁੰਦੀ ਆ ਤਾਂ ਐਕਸੀਅਨ ਸਾਹਿਬ ਤੂੰ ਇਹਦਾ ਜ਼ਿੰਮੇਵਾਰ ਹੋਵੇਂਗਾ ਤੇ ਤੇਰੇ ਵੱਲੋਂ ਪੀੜਤ ਲੋਕ ਨੇ ਇਹ। ਇਸ ਕਰਕੇ ਅਸੀਂ ਤੈਨੂੰ ਵਾਰਨਿੰਗ ਦੇ ਕੇ ਚੱਲੇ ਹਾਂ ਸਵੇਰ ਤੱਕ, ਜਾਂ ਸਾਡਾ ਟਿੱਪਰ ਛੱਡ ਦੇ, ਨਹੀਂ ਸਵੇਰੇ ਅਸੀਂ ਫੇਰ 10 ਵਜੇ ਆ ਕੇ ਇੱਥੇ ਇਹਨਾਂ ਨੂੰ ਦਫ਼ਤਰ 'ਚ ਘੇਰਾਂਗੇ ਤੇ ਆਪਦਾ ਟਿੱਪਰ ਆ ਜਿਹੜਾ ਉਹ ਛਡਵਾਵਾਂਗੇ। ਤੇ
ਕਾਰਨ ਕੀ ਮੰਨਦੇ ਹੋ ਪ੍ਰਧਾਨ ਜੀ, ਇਹ ਵਤੀਰੇ ਨੂੰ ਦੇਖ ਕੇ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਇਹਦਾ ਇੱਕੋ ਹੀ ਕਾਰਨ ਆ ਕਿ ਇੱਥੋਂ ਦੀਆਂ ਸਰਕਾਰਾਂ ਨੇ ਹੇਠਲੇ ਪੱਧਰ ਤੱਕ ਸਮਾਜ ਦੇ ਵਿੱਚ ਵੀ, ਦਫ਼ਤਰਾਂ ਦੇ ਵਿੱਚ ਵੀ, ਹੋਰ ਜਿੰਨੇ ਡਿਪਾਰਟਮੈਂਟ ਨੇ ਉਹਨਾਂ ਦੇ ਵਿੱਚ ਵੀ ਪੈਸੇ ਕਮਾਉਣ ਵਾਲੇ ਜਿਹੜੇ ਆਪਦੇ ਲੋਕ ਆ ਉਹ ਭਰਤੀ ਕੀਤੇ ਵੇ ਆ, ਭਾਵੇਂ ਪ੍ਰਾਈਵੇਟ ਅਦਾਰੇ ਹੋਣ ਭਾਵੇਂ ਸਰਕਾਰੀ ਹੋਣ। ਹੁਣ ਬੱਚਿਆਂ ਨੂੰ ਵਾਰ-ਵਾਰ ਇਹਨਾਂ ਨੇ ਇਹਨਾਂ ਨੂੰ ਬੁਲਾਉਣਾ ਤੇ ਜਲੀਲ ਕਰਨਾ ਤੇ ਬਿਨਾਂ ਗੱਲ ਸੁਣੇ ਸ਼ਾਮ ਨੂੰ ਇਹ ਕਹਿ ਕੇ ਭਜਾ ਦੇਣਾ ਕਿ ਅਸੀਂ ਨਹੀਂ ਛੱਡਦੇ, ਸਵੇਰੇ ਆਇਓ। ਤੁਸੀਂ ਜਿਹੜੀ ਉਹਦੇ 'ਚ ਕਮੀ ਆ, ਜਿਹੜਾ ਉਹਦੇ 'ਚ ਤੁਸੀਂ ਜੁਰਮਾਨਾ ਲਾਉਣਾ, ਉਹ ਲਾ ਕੇ ਉਹਨਾਂ ਨੂੰ ਗਾਹਾਂ ਤੁਰਦੇ ਕਰੋ। ਤੇ ਬਾਰ-ਬਾਰ ਜਲੀਲ ਕਰਨ ਦਾ ਮਤਲਬ ਇਹ ਹੈ ਵੀ ਉਹਦਾ ਰੇਟ ਵਧਾਉਣਾ। ਤੇ ਅੱਜ ਅਸੀਂ ਇਹਨਾਂ ਨੂੰ ਕਹਿ ਕੇ ਚੱਲੇ ਹਾਂ, ਅਸੀਂ ਵੀਡੀਓ ਤੁਹਾਨੂੰ ਭੇਜ ਰਹੇ ਹਾਂ ਤੇ ਤੁਸੀਂ ਉਹ ਵੀਡੀਓ 'ਚ ਦੇਖਿਓ। ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਪੁੱਛ ਰਹੇ ਹਾਂ ਐਕਸੀਅਨ ਸਾਹਿਬ ਨੂੰ ਵੀ ਤੁਸੀਂ ਸਾਡੀ ਗੱਲ ਦਾ ਜਵਾਬ ਦਿਓ ਜੀ, ਵੀ ਆ ਪ੍ਰਧਾਨ ਜੀ ਤੁਹਾਨੂੰ ਸਵਾਲ ਕਰ ਰਹੇ ਆ, 6 ਦਿਨ ਤੁਸੀਂ ਕਿਹੜੀ ਹੈਸੀਅਤ 'ਚ ਤੁਸੀਂ ਟਿੱਪਰ ਬੰਦ ਕੀਤੇ ਹੋਏ ਆ? ਤੇ ਪਰ ਉਹ ਕੋਈ ਜਵਾਬ ਨਹੀਂ ਦੇ ਰਹੇ, ਕੁਰਸੀ ਛੱਡ ਕੇ ਉਹ ਐਸਈ ਸਾਹਿਬ ਦੇ ਕਮਰੇ 'ਚ ਭੱਜ ਗਏ ਨੇ ਤੇ ਸਾਡੀ ਗੱਲ ਨਹੀਂ ਸੁਣੀ। ਤੇ ਅਸੀਂ ਤੁਹਾਡੇ ਚੈਨਲ ਦੇ ਰਾਹੀਂ, ਤੁਹਾਡੇ ਮੀਡੀਆ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਇਹਨਾਂ ਚੋਰਾਂ ਠੱਗਾਂ ਨੂੰ ਘੱਟੋ ਘੱਟ ਸਮਾਜ ਦੇ ਵਿੱਚ ਨੰਗਾ ਤਾਂ ਜ਼ਰੂਰ ਕੀਤਾ ਜਾਵੇ। ਇਹਨਾਂ ਦਾ ਵਿਗੜਦਾ ਨਾ ਵਿਗੜਦਾ ਉਹ ਸਾਨੂੰ ਪਤਾ, ਕਿਉਂਕਿ ਸਾਰੇ ਸਰਕਾਰ ਨਾਲ ਇਹ ਰਲੇ ਵੇ ਹੁੰਦੇ ਆ, ਮਿਲੀ ਭੁਗਤ ਕੀਤੀ ਵੀ ਹੁੰਦੀ ਆ। ਇਹਨਾਂ ਦੀ ਕੋਈ ਜੁਰਤ ਨਹੀਂ ਵੀ ਸਾਡੇ ਲੋਕਾਂ ਨੂੰ ਐਂ ਪਰੇਸ਼ਾਨ ਕਰਨ, ਕਿਉਂਕਿ ਜੇ ਅਸੀਂ ਕਿਸੇ ਦੇ ਖਿਲਾਫ ਐਪਲੀਕੇਸ਼ਨ ਦਿੰਦੇ ਆ ਤਾਂ ਉਲਟਾ ਉਸੇ ਲੋਕਾਂ ਤੇ ਪਰਚਾ ਹੁੰਦਾ। ਅਸੀਂ ਸੜਕਾਂ ਤੇ ਆਉਂਦੇ ਹਾਂ, ਸਾਡੇ ਤੇ ਪਰਚੇ ਕਰਦੇ ਆ।
ਪਰ ਅਸੀਂ ਕੱਲ੍ਹ ਨੂੰ ਜ਼ਰੂਰ ਆਪਦਾ ਟਿੱਪਰ ਵੀ ਛਡਾਵਾਂਗੇ ਤੇ ਇਹਨਾਂ ਦਾ ਇੱਥੇ ਪਿੱਟ ਸਿਆਪਾ ਵੀ ਕਰਾਂਗੇ। ਸੋ ਸਾਡੀ ਗੱਲ ਨੂੰ ਜੇ ਤੁਸੀਂ ਮੀਡੀਆ
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਹਰਦੀਪ ਸਿੰਘ ਗੁਲਾਟੀ, SDO mining.
Sir, ਇੱਕ ਅੱਜ ਤੁਹਾਡੇ ਦਫ਼ਤਰ ਦੇ ਵਿੱਚ ਟਿੱਪਰ ਵਾਸਤੇ ਇੱਕ ਮਾਮਲਾ ਚੱਲ ਰਿਹਾ ਹੈਗਾ। ਸਰ, ਪੂਰਾ ਮਾਮਲਾ ਕੀ ਹੈਗਾ, ਇਹਦੇ ਬਾਰੇ ਜਾਣਕਾਰੀ।
ਇਹ ਮਾਮਲਾ ਇਸ ਤਰ੍ਹਾਂ ਹੈ ਵੀ ਅਸੀਂ ਰੂਟੀਨ ਚੈਕਿੰਗ ਕਰ ਰਹੇ ਸੀਗੇ, ਫਰਾਈਡੇ ਦੀ ਗੱਲ ਹੈ ਇਹ, 20 ਤਰੀਕ ਦੀ ਗੱਲ ਹੈ, ਦੁਪਹਿਰੇ 3 ਕੁ ਵਜੇ ਦਾ ਟਾਈਮ ਸੀ। ਨਾਭਾ ਰੋਡ ਤੇ, ਮੇਨ ਨਾਭਾ ਰੋਡ ਤੇ ਇੱਕ ਟਿੱਪਰ ਜਾਂਦਾ ਸੀ ਮਿੱਟੀ ਨਾਲ ਭਰਿਆ ਹੋਇਆ। ਉਹ ਜਦੋਂ ਰੋਕ ਕੇ ਰੂਟੀਨ ਚੈਕਿੰਗ ਕੀਤੀ ਗਈ ਵੀ ਉਹਦੇ ਕੋਲ ਲੋੜੀਂਦੇ ਦਸਤਾਵੇਜ਼ ਹੈ ਕਿ ਨਹੀਂ, ਉਸ ਕੋਲ ਨਹੀਂ ਸੀ। ਨਾ ਉਹ ਕੋਈ ਮਨਜ਼ੂਰੀ ਦਿਖਾ ਪਾਇਆ, ਨਾ ਡਰਾਈਵਰ ਨੂੰ ਇਹ ਪਤਾ ਸੀ ਵੀ ਕਿੱਥੇ ਮਿੱਟੀ ਜਾ ਰਹੀ ਹੈ ਤੇ ਕਿਸ ਤਰ੍ਹਾਂ। ਉਹਨੇ ਸਾਨੂੰ ਕੋਈ ਕਿਸੇ ਕਿਸਮ ਦਾ ਕੋਈ ਪੋਜ਼ੀਟਿਵ, ਮਤਲਬ ਐਕਚੁਅਲ ਫੈਕਟਸ ਨਹੀਂ ਦੱਸ ਸਕਿਆ ਉਹ। ਇਸ ਕਰਕੇ ਰੂਲਾਂ ਮੁਤਾਬਕ ਉਸ ਦਾ ਚਲਾਨ ਕੱਟਿਆ ਗਿਆ। ਚਲਾਨ ਕੱਟ ਕੇ ਗੱਡੀ ਨਾਭਾ ਪੁਲਿਸ ਸਟੇਸ਼ਨ ਤੇ ਹੀ ਖੜ੍ਹੀ ਹੈ ਤੇ ਬਣਦੀ ਜਿਹੜੀ ਫੀਸ ਹੈ, ਸਰਕਾਰੀ ਫੀਸ ਜਿਹੜੀ ਜੁਰਮਾਨੇ ਦੀ ਹੈ, ਉਹ ਭਰ ਕੇ ਜਿਸ ਦੀ ਗੱਡੀ ਉਹ ਜਦੋਂ ਮਰਜ਼ੀ ਗੱਡੀ ਆਪਣੀ ਥਾਣੇ ਚੋਂ ਲੈ ਸਕਦਾ।
ਸਰ, ਟਿੱਪਰ ਮਾਲਕ ਦਾ ਇਹ ਕਹਿਣ ਵਾਲਾ, ਚਲਾਨ ਵਾਲੇ ਦਾ ਇਹ ਕਹਿਣ ਵਾਲਾ ਕਿ ਮੇਰੇ ਤੋਂ 6 ਦਿਨ ਹੋ ਗਏ ਜਿਹੜੇ ਮੈਨੂੰ ਦੱਸਿਆ ਨਹੀਂ ਜਾ ਰਿਹਾ ਹੈਗਾ ਵੀ ਕਿਸ ਵਜ੍ਹਾ ਤੋਂ ਮੇਰੀ ਗੱਡੀ ਖੜ੍ਹਾਈ ਹੋਈ ਹੈ।
ਨਹੀਂ, ਉਹਨਾਂ ਨੂੰ ਬਿਲਕੁਲ ਚਲਾਨ ਦੀ ਕਾਪੀ ਉਹਨਾਂ ਨੂੰ ਉੱਥੇ ਮੌਕੇ ਤੇ ਆ ਗਏ ਸੀ, ਕਾਪੀ ਉਹਨਾਂ ਨੂੰ ਦੇਤੀ ਸੀ, ਉਹਨਾਂ ਨੂੰ ਦੱਸਤਾ ਸੀ ਵੀ ਲੋੜੀਂਦੇ ਕਾਗਜ਼ ਤੁਹਾਡੇ ਕੋਲ ਹੈ ਨਹੀਂ ਹੈਗੇ। 6 ਦਿਨ ਦੀ ਗੱਲ ਇਸ ਤਰ੍ਹਾਂ ਵੀ ਫਰਾਈਡੇ ਨੂੰ ਗੱਡੀ ਉੱਥੇ ਖੜ੍ਹਾਈ ਸੀਗੀ ਤੇ ਦੋ ਅੱਗੇ ਛੁੱਟੀਆਂ ਆ ਗਈਆਂ, ਸ਼ਾਇਦ ਇਸ ਕਰਕੇ ਕਿਤੇ ਰਹਿ ਨਾ ਗਿਆ ਹੋਵੇ। ਉਹ ਜਦੋਂ ਮਰਜ਼ੀ ਮੰਡੇ ਨੂੰ ਵੀ ਆਪਣੀ ਰਿਲੀਜ਼ ਕਰਾ ਸਕਦੇ ਸੀ, ਬਟ ਉਹਨਾਂ ਨੇ ਸਰਕਾਰੀ ਫੀਸ ਨਹੀਂ ਜਮ੍ਹਾਂ ਕਰਾਈ। ਸਰਕਾਰੀ ਫੀਸ ਜਮ੍ਹਾਂ ਕਰਾ ਦੇਣਗੇ, ਜਦੋਂ ਮਰਜ਼ੀ ਆਪਣੀ ਗੱਡੀ ਲੈ ਸਕਦੇ ਆ।
ਤੇ ਸਰ, ਅੱਜ ਕਿਸਾਨ ਵੀ ਕੁਝ ਦਿਖਾਈ ਦਿੱਤੇ ਹੈਗੇ ਉਹਨਾਂ ਨਾਲ, ਉਹ ਕੀ ਮਾਮਲਾ ਹੈਗਾ ਜੀ ਨਾਲ ਕਿਸਾਨ ਲੈ ਕੇ?
ਮੈਨੂੰ ਇਸ ਬਾਰੇ 'ਚ ਕੋਈ ਜਾਣਕਾਰੀ ਨਹੀਂ।